ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਤੇਜੇ ਵੀਲੇ ਪਹੁੰਚ ਚੁੱਕੇ ਆ ਬਾਈ ਰਾਣੇ ਹੋਣਾਂ ਕੋਲ ਤੇ ਸਰਪੰਚ ਸਾਹਿਬ ਕੋਲ। ਦੇਖੋ ਅੱਜ ਵੀ 10 11 ਲਗਭਗ ਪਸ਼ੂ ਸੇਲ ਆ, ਨਾਲ ਗਾਵਾਂ ਵੀ ਆ ਤੇ ਮੱਝਾਂ ਵੀ ਆ। ਬਾਕੀ ਰਾਣੇ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ?
ਸਭ ਠੀਕ ਠਾਕ ਜੀ? ਮੇਰਾ ਠੀਕ ਹੈ, ਆ ਪੱਖਾ ਕਰ ਦੋ ਬੰਦ।
ਮੇਰਾ ਕਿਰਪਾ ਮਾਲਕ। ਆ ਕਰੀ ਪੱਖਾ ਬੰਦ।
ਵਿਕ ਗਿਆ ਮਾਲ ਜੀ ਉਦੋਂ?
ਵਿਕ ਗਿਆ, ਵਿਕ ਗਿਆ ਸੀ ਜੀ, 15 ਮਿੰਟਾਂ 'ਚ ਮਾਲ ਵਿਕ ਗਿਆ ਸ਼ਾਰਟ ਤੇ ਹੀ।
ਨਹੀਂ ਚਲੋ, ਐਂ ਹੀ ਆ ਫਿਰ ਕਿ ਨਹੀਂ? ਉਹਨਾਂ ਫਿਰ ਮਈਆਂ ਜ਼ੋਰ।
ਮਈਆਂ ਜ਼ੋਰ, ਮਈਆਂ ਆਪਣੇ ਕੋਲ ਛੇ ਆ।
ਠੀਕ ਆ।
ਪੰਜ ਵਹਿੜਾਂ।
ਚਲੋ ਕਰੀਏ ਸ਼ੁਰੂ।
ਕਰੋ ਜੀ।
ਦੱਸੋ ਫਿਰ।
ਇਹ ਸੂਈ ਜੀ? ਦੂਜਾ ਸੂਆ ਸੂਈ ਆ।
ਹਾਂਜੀ, ਦੂਜਾ ਸੂਆ। ਤੇ ਰਾਣੇ ਦੁੱਧ ਕਿੰਨਾ?
ਇਹ ਕੋਲ ਸੰਦੀਪ ਜੀ 12 ਕਿਲੋ ਦੁੱਧ ਆ।
ਇਸ ਟਾਈਮ?
ਇਸ ਟਾਈਮ 12 ਕਿਲੋ ਦੁੱਧ, ਕੋ ਦੋ ਡੰਗ ਚੋਏ, ਚਾਰ ਡੰਗ ਚੋਏ, ਤਸੱਲੀ ਕਰਕੇ ਖੜੇ।
ਪਹਿਲੇ ਥਣ ਲੇਵਾ ਦਿਖਾਓ।
ਥਣ ਲੇਵਾ ਵਿਖਾਓ।
ਲੋ ਜੀ। ਵਾਹ। ਠੀਕ, ਹੁਣ ਤੋਰੋ ਕਰਾਂ ਦੀ। ਚੁਆਈ ਰਾਣੇ ਜੀ ਕਿਵੇਂ ਆ?
ਚੁਆਈ ਬਿਲਕੁਲ ਓਕੇ, ਠੰਡੀ ਸੀਲ, ਚੋਣ ਚਣ ਮੰਗਲ ਮੰਗਲ ਚੋਣ।
ਭਾਅ ਨਿੱਕੇ ਨਿੱਕੇ ਰੱਖਣੇ ਆਪਾਂ।
ਭਾਅ ਛੋਟੇ ਛੋਟੇ ਐ ਉੱਡਣ ਜਿੱਦਾਂ ਹਨੇਰੀ ਲਫਾਫਾ ਉੱਡਦਾ।
ਬਸ ਬਸ, ਸਹੀ ਗੱਲ ਆ। ਲਓ ਜੀ, ਦੇਖੋ ਕਰਾਂ ਦੀ। ਬਸ ਠੀਕ ਆ। ਆ ਜਾਓ, ਆ ਜਾਓ, ਆ ਜਾਓ। ਹਾਂਜੀ ਫਿਰ ਰਾਣੇ ਜੀ।
ਇਹਦਾ ਸੰਦੀਪ ਜੀ ਆਪਣਾ ਮੁੱਲ ਕਰ ਲਈਏ, ਆਪਣਾ 90 95 ਕਰ ਲਈਏ, 80,000 ਦੀ ਦੇ ਦਈਏ।
ਆਪੀ ਛੋਟ ਜਿੰਨੀ ਮਰਜ਼ੀ, ਇੱਕੋ ਹੀ ਗੱਲ ਆ।
75,000 ਦੀ ਛੋਟ ਹੀ ਕਰਾਂਗੇ।
ਕਿੰਨੀ?
100 ਰੁਪਏ ਛੋਟ ਕਰਾਂਗੇ ਹੁਣ। ਬਸ ਬਿਲਕੁਲ ਜਾਇਜ਼ ਭਾਅ।
ਚਲੋ, ਇਹ?
ਇਹ ਸੰਦੀਪ ਜੀ ਆਪਣਾ ਨੀਲੀ ਰਾਵੀ, ਦੁੱਧ ਇਹਦੇ ਕੋਈ 12 ਕਿਲੋ ਠੰਡਾ ਤਿਆਰ ਆ।
ਅੱਛਾ।
ਹਾਂਜੀ, ਸੂਆ ਦੂਜਾ।
ਦੂਜਾ ਸੂਆ।
ਹਾਂਜੀ।
ਚੱਡੇ ਬੜੇ ਵੇਖ ਲਓ, ਹੈਂ।
ਚੱਡੇ ਬਹੁਤ ਸਾਫ ਸੁਥਰੇ।
ਖੋਲੋ ਵੀ। 12 ਕਿਲੋ ਦੁੱਧ, ਦੋਵੇਂ 12-12 ਕਿਲੋ ਵਾਲੇ। ਤੇ ਬੱਚਾ ਮਗਰ ਇਹਦੇ?
ਬੱਚਾ ਇਹਦੇ ਕੱਟੀ ਸੰਦੀਪ ਜੀ, ਇਹ ਚੌਂ ਮਈਆਂ ਦੇ ਮਗਰ ਕੱਟੀਆਂ ਅੱਗੇ।
ਚਾਰੇ ਮਈਆਂ ਮਗਰ ਕੱਟੀਆਂ।
ਹਾਂਜੀ।
ਤੇ ਵੇਖੋ ਜੀ ਹੁਣ।
ਪਹਿਲੀ ਇੱਕ ਨੰਬਰ ਵਾਲੀ ਕੱਟੀ।
ਆਹ ਵੇਖੋ। ਤੇ ਮੂੰਹ ਵਿਖਾ ਕਰ ਲੇਵਾ ਲੂਵਾ ਚੰਗੇ ਦਾ ਥੱਲੋਂ।
ਲੇਵਾ ਬਹੁਤ ਲੱਗਾ।
12-12 ਕਿਲੋ ਤਾਂ ਪੱਕਾ ਹੀ। ਪੱਕਾ, ਪੱਕਾ। ਆ ਜਾਓ ਬਾਈ ਜੀ। ਨਾੜਾ ਨਾੜਾ ਚੰਗੇ ਚੰਗੇ ਦਾ ਵਿਖਾ ਦੇ।
ਨਾੜਾ ਵਿਖਾ ਦੇ, ਬਿਜਲੀ ਘਰ ਹੀ ਇਹਦੇ ਥੱਲੇ।
ਬਿਜਲੀ ਘਰ ਤੇਜੇ ਵੀ ਲਿਆ ਹੈਗਾ ਕਿ ਨਹੀਂ?
ਇਹ ਵੀ ਲੈਣਾ, ਬਿਜਲੀ ਘਰ ਹੀ ਆ, ਵਿਖਾਓ ਜੀ।
ਬਿਜਲੀ ਘਰ ਆਪਣੇ, ਇਹ ਠੀਕ ਆ। ਹਾਂਜੀ।
ਆਪਣਾ ਸੰਦੀਪ ਜੀ, ਇਹਦਾ ਮੁੱਲ 85 ਕਰ ਲਈਏ, 90 ਕਰ ਲਈਏ, ਜੋੜਾ ਇੱਕੋ ਭਾਅ ਦਾ 75 ਚ, ਇਹਦੀ ਵੀ ਛੋਟ ਹੀ ਕਰਾਂਗੇ।
ਹਜ਼ਾਰ ਜਿਹਾ ਛੱਡ ਦਿਓ, 74 74,000 ਦੀ। ਚਲੋ ਠੀਕ ਆ। ਤੇ ਆਹ?
ਇਹ ਆਪਣਾ ਸੰਦੀਪ ਜੀ ਅੱਜ ਆਪਣਾ ਮਨੇਰੇ ਸੂਈ, ਜੇਰ ਜੂਰ ਵਧੀਆ ਪ੍ਰੋਪਰ ਪਾਤੀ ਹੈ।
ਧਾਰ ਧੁਰ ਵਧੀਆ ਨਿਕਲੀ ਆ?
ਧਾਰ ਬਹੁਤ, ਚੋਣ ਚਾਣ ਬਹੁਤ ਚੰਗੀ, 4 ਕਿਲੋ ਚੋਈ ਬੱਚੇ ਨੂੰ ਲੰਘਾ ਕੇ।
ਠੀਕ ਆ। ਹਾਂਜੀ। ਇਹਦਾ ਫਿਰ ਮੁੱਲ ਸ਼ੰਭੂ ਖਿੱਚ ਫੋਟੋ ਵੇਖ ਲੇਵਾ ਮੈਂ ਤਾਂ ਠੀਕ ਆ। ਹੋਰ ਇਹਨੂੰ ਵੀ ਕਿੰਨਾ ਕਰੂ ਰਾਣਾ ਜੀ ਫਿਰ?
ਇਹ ਸੰਦੀਪ ਜੀ ਦੁੱਧ 12-14 ਕਿਲੋ ਕਰੂਗੀ ਝੋਟੀ, ਬਹੁਤ ਨਸਲ ਨਸਲ ਦੀ ਬਹੁਤ ਚੰਗੀ ਹੈ।
ਕੱਟੀ?
ਕੱਟੀ ਮਗਰ ਹੈ।
ਕੱਟੀ ਮਗਰ ਆ ਗਈ ਆ। ਲਓ, ਇਹ ਵੀ ਦੇਖੋ। ਆ ਜਾਓ, ਆ ਜਾਓ, ਆ ਜਾਓ।
ਲਿਆਓ ਕਰਾਂ। ਬਸ ਠੀਕ ਆ। ਹਾਂਜੀ।
ਆਪਣਾ ਸੰਦੀਪ ਜੀ, ਇਹਦਾ ਵੀ 85 ਕਰ ਲਈਏ, 90 ਕਰ ਲਈਏ, 80 ਕਰ ਲਈਏ, ਇਹ ਚੋਂ ਵੀ 1000 ਰੁਪਏ ਛੋੜ ਹੀ ਕਰਾਂਗੇ 75 ਚੋਂ। ਤਿੰਨ ਚਾਰ ਮਹੀਆਂ 74, ਚਾਰ ਮਹੀਆਂ ਇੱਕੋ ਭਾਅ ਦੀਆਂ।
74,000 ਦੀ। ਤਿੰਨ ਇੱਕੋ ਭਾਅ ਦੀ ਚਾਰ ਮਈਆਂ।
ਹਾਂ, ਆ ਵੀ ਮਹੀਂ ਇਹ ਹੁਣੇ ਜੇਰ ਜਰਾ ਇੱਥੇ ਆਪਣਾ ਜੇਰ ਪਈ ਹੈ।
ਇਹ ਤਾਂ ਹੁਣੀ ਸੂਈ ਆ, ਇਹਦੇ ਜੈਰ ਜੂਰ ਪੈ ਗਈ ਆ। ਆ ਵੇਖੋ।
ਵੱਡੀ ਮੈਂ 15 ਕਿਲੋ ਦੁੱਧ ਭਰਿਆ ਇਹਨੇ ਤੋਂ।
ਖੋਲੋ।
ਹਾਂਜੀ, ਖੋਲ ਦੀ।
ਹੋਰ ਥਾਲੇ ਵੇ, ਇਹ ਵੀ 75,000 ਦੀ।
ਇਹ ਵੀ ਸੰਦੀਪ ਜੀ 75,000 ਚ ਛੋੜ ਹੀ ਕਰਾਂਗੇ ਯਾਰ, ਆਪਣਾ ਲੋਕਲੀ ਲਈ ਵੀ ਲਿਓ, 15 16 ਕਿਲੋ ਦੁੱਧ ਭਰਿਆ ਇਹਨੇ।
ਠੀਕ ਆ।
ਹਾਂਜੀ, ਚੱਡਾ ਲੇਵਾ 20 ਕਿਲੋ ਵਾਲਾ ਲੱਗਾ।
ਇਹਦਾ ਨਜ਼ਾਰੇ ਨਜ਼ਾਰੇ ਬਦੇ ਤੁਹਾਡੇ ਹੈ।
ਹਾਂਜੀ
ਇਹਦਾ ਵੱਡੀ ਮੈਂ ਨਾਲੇ ਪੂਰੀ।
ਹਾਂਜੀ ਹਾਂਜੀ।
ਵਾਹ, ਆ ਜੀ ਹੁਣੀ ਸੂਈ ਹੈ ਵੈਸਾ।
ਹੁਣੇ ਹੁਣੇ
ਇਹ ਵੀ 74,000 ਦੀ, ਠੀਕ ਹੈ ਜੀ।
ਆ 75 ਚ 1000 ਛੋੜ ਕਰਕੇ 74, 74,000 ਦੀ ਇਹ ਵੀ।
ਹਜ਼ਾਰ ਹੀ ਛੋੜ। ਚਲੋ ਵੇਖੋ, ਆ ਜਾਓ ਕਰਾਂ ਜੀ ਹੁਣ ਇੱਧਰ। ਇਹ ਜੀ
ਇਹ ਕੋ ਸੰਦੀਪ ਜੀ 11 ਕਿਲੋ ਦੁੱਧ ਤਿਆਰ ਆ।
ਅੱਛਾ,
ਹਾਂ, ਸਾਫ ਸੂਫ ਬੜੀ ਮੈਂ।
ਇਹ ਵੀ ਖੋਲੋ।
ਇਹ ਆਪਣਾ ਸੂਆ ਤੀਜਾ ਏ।
ਕੱਟੀ ਮਗਰ, ਕੱਟੀ ਮਗਰ ਆ।
ਹਾਂਜੀ, ਕੱਟੀ ਮਗਰ ਇਹ ਚੌਂ ਮਈਆਂ ਮਗਰ ਕੱਟੀਆਂ, ਇਹ ਚੌਂ ਮਈਆਂ ਮਗਰ ਕੱਟੀਆਂ ਪਿਆ।
ਹਾਂਜੀ, ਚਾਰ ਮੈਂ ਉਹ ਕੱਟੀ ਆ ਇੱਕ ਲੱਗਾ ਗੱਭਣ ਲੱਗ ਗਿਆ ਨਾ।
ਨਹੀਂ, ਇਹਦਾ ਬੱਚਾ ਮਰਿਆ।
ਤੋਰੋ ਇਹਨੂੰ ਵੀ।
ਸਾਫ ਸੂਫ ਲੇਵਾ ਵੇ।
ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ ਕਰੋ। ਹਾਂਜੀ।
ਇਹ ਆਪਣਾ ਸੰਦੀਪ ਜੀ ਮੁੱਲ 75 ਕਰ ਲਈਏ, 80 ਕਰ ਲਈਏ, ਇਹ ਜੈਸ ਨੂੰ ਵੀ 65,000 ਚ ਛੋੜ ਹੀ ਕਰਾਂਗੇ, 1000 ਰੁਪਈਆ ਕਰ ਦਾਂਗੇ।
ਕਿੰਨੀ? 62 ਦੀ, 62,000 ਦੀ।
ਚਲੋ ਜਾਣ ਦੇ।
ਰੇਟ ਵੇਖ ਲਓ ਬਾਈ ਦੇ, ਬਿਲਕੁਲ ਜੈ।
ਬਰੇਡ ਆਪਣੇ ਆਰਡਰ।
ਇਹਦਾ ਬੱਚਾ ਮਰਿਆ, ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੰਦੀਪ ਜੀ ਆਪਾਂ ਲਈ ਪਿੱਛੋਂ ਬੱਚਾ ਮਰੀ ਆ, ਸਾਡੇ ਘਰ ਨਹੀਂ ਬੱਚਾ ਮਰਿਆ, ਮਹੀਨਾ ਸੂਈ ਨੂੰ ਹੋਇਆ, ਦੋ ਸੂਈ ਨੂੰ ਹੋਏ ਹੁਣ।
ਆਪਾਂ ਨੂੰ ਨਹੀਂ ਪਤਾ।
ਦੁੱਧ 11 ਕਿਲੋ ਹੈਗਾ ਇਹਦੇ ਕੋਲ ਪੱਕਾ ਠੰਡਾ, ਭਾਅ ਬਹੁਤ ਚੰਗਾ।
ਅੱਛਾ, 11 ਤੇ ਮੈਂ ਬੜੀ ਦੁਕਾਨ ਹੈ।
ਇਹ ਜਿੰਨੇ ਦੀ ਸੰਦੀਪ ਜੀ ਜਿੰਨਾ ਇਹਦਾ ਭਾਅ ਬਣਾ ਓਨੇ ਦੀ ਮਹੀਂ ਫੰਡ ਰਹੀ ਆ, ਜਿੱਡਾ ਕੱਦ ਬਾਡਾ ਇਹਦਾ।
ਅੱਛਾ, ਤਾਂ ਲਓ ਜੀ, ਵੱਡੀ ਮੈਂ ਆ ਪੂਰੀ।
ਹਾਂ, ਵੱਡੀ ਮੈਂ
ਆਹ ਵੇਖੋ ਕਰਾਂ ਦੀ।
ਖਾਣ ਵੇ।
ਆ ਜਾਓ ਜੀ, ਆ ਜਾਓ। ਹਾਂਜੀ ਫਿਰ
ਇਹ ਸੰਦੀਪ ਜੀ 75 ਕਰ ਲਈਏ, 70 ਕਰ ਲਈਏ, 60,000 ਚ ਛੋੜ ਹੀ ਕਰਾਂਗੇ।
ਕਿੰਨੀ?
60,000 ਚ 1000 ਹੀ ਕਰ ਦਾਂਗੇ। 60,000 ਦੀ ਮਹੀਂ ਫੰਡ ਰਹੀ ਹੈ, 11 ਕਿਲੋ ਦੁੱਧ ਚੋਗੇ ਤਾਂ ਵੀ ਵੇਚ ਲੈ ਕੋਈ।
1058,000 ਦੀ।
ਚਲੋ 58 ਹੀ ਦੇ ਦਾਂਗੇ।
ਜਾਣ ਦੋ। ਚਲੋ ਹੁਣ ਆ ਗਈ ਗਾਵਾਂ, ਇਹ ਗੱਭਣਾ
ਹਾਂਜੀ ਹਾਂਜੀ। ਇਹ ਸੰਦੀਪ ਜੀ ਡਾਇਮੰਡ ਪੀਸ ਹੀ ਇਹ ਵੀ।
ਕਿੰਨੇ ਟਾਈਮ ਲਊਗੀ ਜੀ?
ਇਹ ਸੰਦੀਪ ਜੀ 20 ਦਿਨ ਲਊਗੀ, ਠੰਡੀ ਸੀਲ ਬੜੀ, 25 ਕਿਲੋ ਦੁੱਧ ਭਰਿਆ ਵੇ ਬੈਣ ਨੇ।
ਲਓ ਜੀ ਵੇਖੋ ਸ਼ੰਭੂ, ਦਿਖਾ ਕੇ ਨੇੜੇ ਹੋ ਗਈ ਬਾਈ ਜੀ।
ਹਾਂਜੀ,
ਤੋਰੋ, ਧਿਆਨ ਧਿਆਨ। ਲਓ ਜੀ, ਆਹ ਵੀ ਡਾਇਮੰਡ ਪੀਸ।
ਵੱਡੀ ਬੱਚੀ,
ਤੇ ਰਾਣੇ ਜੀ ਦੁੱਧ ਕਿੰਨਾ ਕਰੂ?
ਦੁੱਧ 25 ਕਿਲੋ ਕਰੂ ਸੰਦੀਪ ਜੀ।
25 ਕਿਲੋ।
ਆ ਜਾਓ, ਆ ਜਾਓ, ਆ ਜਾਓ। ਲਿਆਓ ਕਰਾਂ। ਹਾਂਜੀ।
ਇਹ ਸੰਦੀਪ ਜੀ, ਵੱਛੀ ਤੇ ਤਿਆਰ ਹੋਈ 80,000 ਦੀ, 85 ਦੀ ਆ।
ਹਾਂ।
ਹੁਣ 20,000 ਮੰਦੀ ਵੱਛੀ ਦਾਂਗੇ, 65,000 ਦੀ ਦਵਾਂਗੇ, 1000 ਛੋਟ ਕਰਾਂਗੇ।
65,000 ਦੀ। 64?
64,000 ਦੀ ਦਵਾਂਗੇ।
ਚਲੋ ਠੀਕ ਆ। ਲਓ ਜੀ, ਆਹ ਸੂਈ ਆ ਵੈੜ।
ਇਹ ਆਪਣਾ ਸੰਦੀਪ ਜੀ ਹੁਣੇ ਸੂਈ ਆ, ਜੇਰ ਪਈ ਇਹਦੀ, ਜੇਰ ਹਾਂ, ਥਣ ਬਹੁਤ ਪਿਆਰਾ ਲੱਗਾ।
ਥਣ ਵੇਖੋ ਇਹਨੂੰ। ਆਹ ਖਾ ਲੈ ਜੰਮੂ, ਥਣ ਥੁਣ ਕਰਾਂ ਦੇ।
ਮਗਰ ਹੀ ਵੱਛੀ ਆ।
ਲਾ ਵੀ, ਤੋਰੋ ਕਰਾਂ ਦੇ। ਇਹ ਵੀ ਤੋਰੋ। ਤੇ ਕਿੰਨਾ ਦੁੱਧ ਕਰ ਜੂ?
ਇਹ ਸੰਦੀਪ ਜੀ 20 ਕਿਲੋ ਦੁੱਧ ਕੀ ਆਂਦਾ ਇਹਨੂੰ। ਥਣ ਥੁਣ ਵੇਖ ਕਿੱਡਾ ਮਈਆਂ ਮਗਰ ਹੀ ਵੱਛੀ ਹੈਗੀ।
ਵੱਛੀ ਮਗਰ ਆ ਗਈ ਆ। ਤੋਰ ਲੋ ਕਰਾਂ ਮੇਰੇ ਵੀਰ। ਲੈ ਵੀ ਸ਼ੰਭੂ, ਦਿਖਾ ਦੇ ਥਣ ਲੇਵਾ। ਵੱਛੀ ਵਿੱਚ ਬਹੁਤ ਸੋਹਣੀ ਆ ਗਈ ਆ।
ਵੱਛੀ ਬਹੁਤ ਨਸਲ ਬਰੀਡ ਵਾਲੀ।
ਹਾਂਜੀ ਰਾਣਾ ਜੀ।
ਇਹ ਆਪਣਾ ਸੰਦੀਪ ਜੀ ਵੱਛੀ ਦੇ 65,000 ਦੀ, ਸਾਨੂੰ ਭਾਅ ਨਾ ਮਿਲੀ, ਭਾਅ ਨਾਲ ਦਵਾਂਗੇ। 55,000 ਦੀ ਦੇ ਦਈਏ।
52 ਦੀ।
ਚਲੋ ਠੀਕ ਹੈ, ਜੋ ਕਹਿ ਤਾ।
ਜਾਣ ਦੋ। ਇਹ ਹੈਗੀ ਆ ਸੂਈ ਇਹ ਵੀ?
ਇਹ ਆਪਣਾ ਸੰਦੀਪ ਜੀ ਪਹਿਲਣ ਵੱਛੀ ਆ, ਆਪਣਾ ਖੋਲ੍ਹਣੀ ਨਹੀਂ ਹੈ ਨਾ, ਥੋੜ੍ਹੀ ਖੁੱਲ੍ਹੀ ਛੱਡੀ ਗਏ ਨੇ।
ਅੱਛਾ।
ਤੇ ਥੋੜ੍ਹੀ ਭੱਜਣ ਪੈਂਦੀ ਹੈ।
ਠੀਕ ਆ।
ਅੱਜ ਦੋ ਦੰਦ ਵੱਛੀ ਹੈ, ਪਹਿਲਣ ਲਈ ਆਪਣਾ।
ਆ ਵੱਛੀ ਆ?
ਇਹ ਮਗਰ ਵੱਛਾ ਤਾਂ ਨੇ। ਆ ਸਵੇਰੇ ਜੇਰ ਜੂਰ ਪਾ ਗਿਆ, ਸਾਫ਼ ਹੋ ਗਈ।
ਦੁੱਧ ਕਿੰਨਾ? ਬੋਲਾ ਹੀ
ਦੁੱਧ ਅਜੇ ਬੋਲਾ, ਇਹ ਥਣ ਵਗਦੇ ਦਵਾਂਗੇ ਦੁੱਧ ਆਪਣੀ ਸੇਵਾ ਰਾਤੀ। ਮੁੱਲ ਸੰਦੀਪ ਜੀ ਵੱਛੀ ਦੇ 80-90 ਹਜ਼ਾਰ ਦੀ, ਸਾਨੂੰ ਭਾਅ ਨਾ ਮਿਲੀ, ਭਾਅ ਨਾਲ ਦਵਾਂਗੇ, 63,000 ਹੀ ਦੇ ਦਾਂਗੇ।
ਵੇਖੋ ਰੇਟ ਕਰਾਂ ਦੇ। ਆ ਜਾਓ। ਹੁਣ ਇਹ ਹੈਗੇ ਦੋਵੇਂ ਕ੍ਰੋਸ ਟਾਈਪ।
ਹਾਂਜੀ ਹਾਂਜੀ, ਜਰਸੀ ਕ੍ਰੋਸ ਹੈ।
ਜਰਸੀ ਕ੍ਰੋਸ।
ਹਾਂਜੀ।
ਤੇ ਦੁੱਧ ਕਿੰਨਾ ਕਿੰਨਾ ਬਾਈ ਜੀ ਥੱਲੇ?
ਇਹਦੇ ਕੋਲ ਸੰਦੀਪ ਜੀ ਆਪਣਾ ਦੁੱਧ ਹੈਗਾ 10 ਕਿਲੋ ਬੋਲਾ ਹੀ।
10 ਕਿਲੋ ਬੋਲਾ ਹੀ।
ਹਾਂਜੀ ਹਾਂਜੀ।
ਤੇ ਇਧਰ ਤੋਰੋ ਕਰਾਂ ਦੇ। ਆ ਇੱਧਰ ਤੋਰੋ। ਵੇਖੋ। ਹਾਂ, ਚੁਆਈ ਠੀਕ ਹੈ ਰਾਣਾ ਜੀ?
ਬਿਲਕੁਲ ਓਕੇ, ਚੋਣ ਨਹੀਂ ਆਪਣੀ ਡੰਗਰ ਦੀ ਮਾੜੀ।
ਆ ਜਾਓ ਜੀ, ਆ ਜਾਓ। ਹਾਂਜੀ।
ਆਪਣਾ ਵੀਰ ਜੀ 45 ਕਰ ਲਈਏ, 40 ਕਰ ਲਈਏ, ਜੈਸ ਨੂੰ ਵੀ 35,000 ਚੋਂ 1000 ਛੋਟ ਕਰਾਂਗੇ।
34,000 ਦੀ।
34,000।
ਚਲੋ, ਇਹ?
ਇਹ ਕੋਲ ਸੰਦੀਪ ਜੀ 12 ਕਿਲੋ ਬੋਲਾ ਤਿਆਰ ਹੈ, ਥਣ ਥੁਣ ਬਹੁਤ ਚੰਗਾ ਲੱਗਾ ਮਈਆਂ ਵਰਗਾ।
ਬਸ ਠੀਕ ਆ।
ਹਾਂ, ਠੰਡੀ ਸੀਲ ਬੜੀ ਹੈ। ਪਹਿਲਣ ਵੱਛੀ, ਚਾਰ ਦੰਦ ਹੈ।
ਜਰਸੀ ਵਿੱਚ ਨਾ ਜੀ?
ਹਾਂਜੀ ਹਾਂਜੀ।
ਦੋਵਾਂ ਮਗਰ ਵੱਛੇ।
ਹਾਂਜੀ ਹਾਂਜੀ ਹਾਂਜੀ।
ਤੇ ਰਾਣੇ ਲਾਸਟ ਪੀਸ ਹੀ ਆ?
ਇਹ ਲਾਸਟ ਪੀਸ ਹੀ ਹੈ। ਇਹ ਸੰਦੀਪ ਜੀ ਚਾਰ ਦੰਦ ਆ ਮੂੰਹ।
ਚਾਰ ਦੰਦ, ਪਹਿਲਾ ਸੂਆ। ਹਾਂਜੀ ਫਿਰ।
ਇਹਦਾ ਆਪਣਾ ਮੁੱਲ 50 ਕਰ ਲਈਏ, 55 ਕਰ ਲਈਏ, 45,000 ਚੋਂ 1000 ਛੋਟ ਕਰ ਦਾਂਗੇ।
42,000 ਦੀ।
ਚਲੋ ਠੀਕ ਹੈ।
ਲਾਸਟ ਵੀ 42,000 ਦਾ। ਤੇ ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰਕੇ ਚੁਆਈ ਕਰਕੇ ਲੈ ਕੇ ਜਾਓ। ਸਹੀ ਹੈ ਕਿ ਨਹੀਂ ਜੀ?
ਹਾਂਜੀ ਹਾਂਜੀ।
ਆਹ ਪੂਰੀ ਤਸੱਲੀ ਲੈ ਕੇ ਜਾਓ। ਠੀਕ ਹੈ ਕਿ ਨਹੀਂ ਬਾਈ ਜੀ?
ਬਿਲਕੁਲ ਬਿਲਕੁਲ।
ਚਲੋ, ਹੋਰ ਬਾਈ ਜੀ ਫਿਰ?
ਵਧੀਆ ਵਧੀਆ ਸਹੀ ਜੀ।
ਬੋਲੋ ਨੰਬਰ।
97796 12422।
ਪਿੰਡ ਤੇਜਾ ਬੀਲਾ।
ਪਿੰਡ ਬੀਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ।